ਹਾਂਜੀ 베ਰਨਾਜੀ ਤਸਵੀਰ ਸਿੰਘ ਅਸੀਂ ਐਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ ਇੱਥੇ ਸਾਡੇ ਲਾਗੇ ਕੁਆੜੀ ਦੀ ਦੁਕਾਨ ਹੈ ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ ਇਹਨਾਂ ਦਾ ਤਾਂਬਾ ਪਿੱਤਲ ਵਾਹਵਾ ਹੀ ਸਮਾਨ ਲੈ ਗਏ ਨਾਲ ਲਗਦੀ ਵੀ ਲੈ ਗਏ ਤੇ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਵੀ ਇਹ ਹੱਡੇ ਦੀ ਰਾਖੀ ਕਰਵਾਈ ਜਾਵੇ ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ ਅੱਗੇ ਵੀ ਕਾਫੀ ਹਰ ਤੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇੱਕ ਨੌਂ ਹਿਆਰ ਕਿਤੇ ਆ ਤੇ ਸਾਰੇ ਆਪੋ ਆਪਣੀ ਕਮਾਈ ਕਰ ਰਹੇ ਆ ਤੇ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ ਤੇ ਨਕਦੀ ਵੀ ਨਕਦੀ ਕਾਫੀ ਜ਼ਿਆਦੀ ਕੋਈ ਅੰਦਰ ਕੈਸ਼ ਪਿਆ ਸੀ ਉਹ ਵੀ ਲੱਗੇ ਆ ਤੇ ਅਕਸਰ ਸੀਸੀਟੀਵੀ ਵੀ ਲਗਾਏ ਹੁੰਦੇ ਆ ਪਰ ਸੀਸੀਟੀਵੀ ਵੀ ਤੋੜ ਕੇ ਲੱਗੇ ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹਨਾਂ ਪਹਿਲਾਂ ਕਿ ਉਹ ਤੋੜੀ ਤੋੜਿਆ ਨਾਲ ਲਾਈਟਾਂ ਬੰਦ ਕੀਤੀਆਂ ਉਸ ਤੋਂ ਬਾਅਦ ਇਹ ਫਿਰ ਜੱਕ ਲਾ ਕੇ ਉਹਨਾਂ ਦਾ ਸ਼ਟਰ ਜਿਹੜਾ ਉਹ ਚੁੱਕਿਆ ਵਾ ਤੇ ਸਾਰੇ ਅੰਦਰ ਵੱਡ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਦਾ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ ਇੱਕ ਇਹਨਾਂ ਦੀ ਪਰਪਾਈ ਕਿਸ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਆਪਣਾ ਮੇਰਾ ਨਾਮ ਜੀ ਰੋਪੀਨ ਮਸੀਆ ਕੀ ਬਾਬਾ ਸਰ ਮਾਵਲਾ ਸਰ ਅਸੀਂ ਇੱਥੇ ਦੁਕਾਨ ਕਰਦੇ ਆ ਸਾਡਾ ਪਿੰਡ ਬੋਈਆ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ 15 ਤਰੀਕ ਦੀ ਗੱਲ ਆ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਇਸ ਤਰੀਕੇ ਨਾਲ ਕਰਨੀ ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ ਬੱਲੀਆਂ ਵਗੈਰਾ ਲਾ ਕੇ ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ ਕੀ ਕੀ ਸਮਾਨ ਲਿਆ ਸਮਾਨ ਸਾਰਾ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ ਹੋਰ ਹੋਰ ਇੱਕ ਸਾਡਾ ਗੱਲਾ ਸੀਗਾ ਉਹ ਲੈ ਗਏ ਆ ਪੈਸੇ ਕਿੰਨੇ ਲੈ ਗਏ ਪੈਸੇ ਸਾਰੇ ਉਹਦੇ ਵਿੱਚ 18000 ਰੁਪਿਆ ਹੈਗਾ ਸੀਗਾ ਅਸੀਂ ਦੇਣਾ ਸੀ ਦਿਖਣੇ ਸਰੇ ਤੇ ਇਹਨਾਂ ਕਹੀ ਰੱਖ ਕੇ ਤੇ ਚਲੇ ਗਈ ਸੀ ਜੀ ਵੀ ਆ ਕੇ ਸਵੇਰੇ ਗਾ ਗੁੰਚਲੋਂ ਪੁੜਤਾ ਦਿੰਦੇ ਨੇ ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ ਸੀਸੀਟੀਵੀ ਸਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜਿਉਂ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ ਪਰ ਇਹ ਵੀ ਉਹਨਾਂ ਦਾ ਮੂੰਹ ਆ ਬੱਧਾ ਆ ਤੇ ਪ੍ਰਸ਼ਾਸਨ ਗਾੜੀ ਮੰਗਿਆ ਕਿ ਇਦਿੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਸੋਰਾਮ ਨੰਗਿਆ ਕੀਤਾ ਜਾਵੇ। ਪੁਰਿਆ ਚੋਰੀ ਦਾ ਮਾਮਲਾ ਸੀ ਤੁਸੀਂ ਪਹੁੰਚੋ ਮਿਲ ਕਰੀ। ਹਾਂਜੀ ਇੱਥੇ ਨੇ ਇੱਕ ਦਰਖਾਸਤ ਉਸੋ ਇਹੀ ਸਾਡੇ ਦੁਕਾਨ ਦਾ ਸ਼ਟਰ ਤੋਂ ਚੋਰੀ ਹੋਈ ਆ। ਮੌਕੇ ਤੇ ਗਏ ਆ ਮੌਕੇ ਤੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਅਮਲ ਜੜਿਆ ਦੀ। ਉਹ ਸੀਸੀਟੀਵੀ ਵੀ ਲਾ ਕੇ ਲੱਗੇ ਆ ਬਾਹਰ ਕੁਝ। ਜੋ ਹੋਰ ਵੀ ਲਾ ਕੇ ਬੰਨੇ ਹੋਣਗੇ ਉਹ ਉਹਨੇ ਦੇਖ ਲਾਂਗੇ ਜੀ ਉਹ ਸਾਰੇ ਉਹ ਲਾਗੇ ਬੰਨੇ ਚੈੱਕ ਕਰਕੇ ਵਿਕੂ ਕੀ ਹੋਇਆ ਕਿ ਉਹ ਕਹਿੰਦੇ ਆ